ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮੋਗਾ 'ਚ ਵਾਪਰੀ Orbit Bus ਕਾਂਡ ਖਿਲਾਫ ਗੁੱਸਾ ਅੱਜ ਸ਼ਾਂਤ ਨਹੀਂ ਹੋਇਆ ਹੈ। ਅੱਜ barnala 'ਚ ਭੰਨੀ ਗਈ Orbit Bus. ਬੱਸ ਦੇ ਸ਼ੀਸ਼ਿਆਂ ਨੂੰ ਨੁਕਸਾਨ ਪਹੁੰਚਾਇਆ ਗਿਆ। ਇਲਜ਼ਾਮਾਂ ਦੇ ਘੇਰੇ 'ਚ ਆਏ ਕਾਂਗਰਸੀ ਵਰਕਰ। ਮੌਕੇ ਤੇ ਪੁਲਿਸ ਵੀ ਪਹੁੰਚੀ ਤੇ ਯੂਥ ਕਾਂਗਰਸੀ ਵਰਕਰਾਂ ਨੂੰ ਹਿਰਾਸਤ 'ਚ ਲਿਆ ਗਿਆ ਹੈ। ਇਲਜ਼ਾਮਾਂ ਮੁਤਾਬਕ ਔਰਬਿਟ ਕੰਪਨੀ ਦੇ ਬੱਸ ਕਚਹਿਰੀ ਚੌਂਕ 'ਚ ਸਵਾਰੀਆਂ ਲਾਹ ਰਹੀ ਸੀ ਤੇ ਕਾਂਗਰਸੀ ਵਰਕਰਾਂ ਨੇ ਬੱਸ ਨੂੰ ਘੇਰ ਲਿਆ ਤੇ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਕਾਂਗਰਸੀ ਵਰਕਰਾਂ ਨੇ ਭੰਨਤੋੜ ਦੇ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕੀਤਾ।
ਦਸ ਬੰਦੇ ਕਾਂਗਰਸੀ ਝੰਡੇ ਲੈ ਕੇ ਗੱਡੀ ਦੇ ਅਚਾਨਕ ਸਵਾਰੀ ਲਾਹੁੰਦੀ ਦੇ ਇੱਕੇ ਲਖਤ ਮੂਹਰੇ ਹੋ ਗਏ, ਕੋਈ ਗੱਲ ਨਹੀਂ ਕਰੀ, ਡਾਂਗਾ ਲੈ ਕੇ ਗੱਡੀ ਨੂੰ ਭੰਨਣਾ ਥੋੜਾ ਸ਼ੁਰੂ ਕਰ ਦਿੱਤਾ।
ਕਿੰਨੇ ਜਣੇ ਸੀਗੇ?
ਹੈਗੇ ਦਸ ਪੰਦਰਾਂ ਜਣੇ।
ਸਾਡਾ ਜਿਹੜਾ ਸ਼ੀਸ਼ੇ ਭੰਨਣ ਦਾ ਕੋਈ ਪ੍ਰੋਗਰਾਮ ਨਹੀਂ, ਨਾ ਅਸੀਂ ਕੋਈ ਸ਼ੀਸ਼ਾ ਭੰਨਿਆ। ਸਾਡਾ ਇੱਕ ਸਿਰਫ ਸ਼ਾਂਤਮਈ ਪ੍ਰੋਗਰਾਮ ਹੈ, ਨਾ ਅਸੀਂ ਕਿਸੇ ਨੂੰ ਡਿਸਟਰਬੈਂਸ ਬੋਦਰੇਸ਼ਨ ਦਿੱਤੀ ਹੈ। ਸਿਰਫ ਸਾਡਾ Orbit Bus ਘੇਰ ਕੇ ਸਿਰਫ ਇਹ ਸਰਕਾਰ ਤੱਕ ਮੈਸੇਜ ਦੇਣਾ ਹੈ ਕਿ ਇਹ ਜਿਹੜੀ ਤੁਹਾਡੀ ਗੁੰਡਾਗਰਦੀ ਹੈ, ਉਹ ਸਾਡਾ ਉਹਦੇ ਵਿੱਚ ਕੋਈ ਨਹੀਂ, ਸਾਡੇ ਬੰਦੇ ਨੇ ਕਿਸੇ ਨੇ ਕੋਈ ਸ਼ੀਸ਼ਾ ਨਾ ਸਾਡਾ ਕੋਈ ਸ਼ੀਸ਼ਾ ਭੰਨਣ ਦਾ ਪ੍ਰੋਗਰਾਮ ਹੈ, ਸਿਰਫ ਸਾਡਾ ਸ਼ਾਂਤਮਈ ਰੋਸ ਪ੍ਰਦਰਸ਼ਨ ਸੀ।
ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਕਾਨੂੰਨ ਭੰਗ ਕਰਨ ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਦਾ ਭਰੋਸਾ ਦਿਵਾਇਆ ਹੈ।
Congress ਦੇ ਕੁਝ ਵਰਕਰਾਂ ਨੇ ਹੁੱਲੜਬਾਜ਼ੀ ਕੀਤੀ ਆ, ਕਿਉਂਕਿ ਪਾਰਟੀਕੂਲਰ ਇੱਕ ਬੱਸ ਨੂੰ ਘੇਰਿਆ। ਘੇਰਨ ਦਾ ਕੋਈ ਮਕਸਦ ਨਹੀਂ, ਕੋਈ ਮੋਟਿਵ ਨਹੀਂ ਹੈ। ਚਲੋ ਜੇ ਕਿਸੇ ਬੰਦੇ ਨੇ ਕੋਈ ਆਪਣਾ ਡੈਮੋਨਸਟ੍ਰੇਸ਼ਨ ਕਰਨਾ, ਬੰਦਾ ਸਾਈਡ ਤੇ ਆਪਣਾ ਪੀਸਫੁਲੀ ਕੋਈ ਕਰ ਸਕਦਾ, ਲੇਕਿਨ ਕੋਈ ਮੋਟਿਵ ਇਹ ਹੈ ਨਹੀਂ ਹੈ ਨੋਇੰਗਲੀ ਕੋਈ ਬੱਸ ਨੂੰ ਘੇਰਨਾ, that is a violation of the law.
ਕੀ ਕਾਰਵਾਈ?
ਜੋ ਕਾਰਵਾਈ ਜੋ ਉਹਨਾਂ ਨੇ ਮੰਨ ਕੇ ਇੱਥੇ ਜਿਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ, ਉਹਦੇ ਖਿਲਾਫ ਐਕਸ਼ਨ ਹੋਏਗਾ, ਕਾਰਵਾਈ ਕਰਾਂਗੇ ਅਸੀਂ ਕੋਰਟ।
ਬੱਸ ਦੇ ਸ਼ੀਸ਼ੇ ਵੀ ਤੋੜੇ ਉਹਦੇ।
Orbit Bus ਕੰਪਨੀ ਪੰਜਾਬ ਦੀ ਸੱਤਾ ਧਿਰ ਬਾਦਲ ਪਰਿਵਾਰ ਦੀ ਹੈ। Congress ਸਣੇ ਵਿਰੋਧੀ ਧਿਰਾਂ ਇਨ੍ਹਾਂ ਬੱਸਾਂ ਨੂੰ ਬੰਦ ਕਰਨ ਤੇ ਤੇ ਮਾਲਕਾਂ ਖਿਲਾਫ ਕੇਸ ਦਰਜ ਕਰਵਾਉਣ ਦੀ ਮੰਗ ਕਰ ਰਹੀਆਂ ਨੇ।